ਇੱਕ ਕਤਲ ਦੀ ਸਜ਼ਾ ਵੀ ਇੱਕ ਵਾਰ ਫਾਂਸੀ ਜਾਂ ਫਿਰ ਉਮਰ ਕੈਦ ਹੁੰਦੀ ਹੈ ਅਤੇ ਦਸ ਕਤਲਾਂ ਦੀ ਸਜ਼ਾ ਵੀ ਇੱਕ ਵਾਰ ਫਾਂਸੀ ਜਾਂ ਉਮਰ ਕੈਦ ਹੀ ਹੁੰਦੀ ਹੈ। ਪਰ ਭਾਰਤ ਵਿੱਚ ਰਾਜਨੀਤੀ ਦੇ ਸਾਏ ਹੇਠ ਕੰਮ ਕਰ ਰਿਹਾ ਕਾਨੂੰਨ ਸ਼ਾਇਦ ਸਿੱਖਾਂ ਉਤੇ ਜ਼ਿਆਦਾ ਹੀ ਮਿਹਰਬਾਨ ਹੈ। ਇੱਕੋ ਗੁਨਾਹ ਦੀ ਸਜ਼ਾ ਸਿੱਖਾਂ ਨੂੰ ਦੋ ਵਾਰ ਦਿਵਾਉਣ ਲਈ ਸਿਆਸੀ ਧਿਰਾਂ ਆਪਣੇ ਆਕਾਵਾਂ ਨੂੰ ਖੁਸ਼ ਕਰਨ ਲਈ ਤਰਲੋ ਮੱਛੀ ਹੁੰਦੀਆਂ ਰਹਿੰਦੀਆਂ ਨੇ। ਇਸ ਦੀ ਪ੍ਰਤੱਖ ਉਦਾਹਰਣ ਹੈ ਛੱਤੀ ਸਾਲ ਪਹਿਲਾਂ ਸਿੱਖ ਨੌਜਵਾਨਾਂ ਵੱਲੋਂ ਅਗਵਾ ਕੀਤੇ ਗਏ ਏਅਰਲਾਈਨਸ ਜਹਾਜ਼ ਦਾ ਮਾਮਲਾ। ਸਤਨਾਮ ਸਿੰਘ ਪੌਂਟਾ ਸਾਹਿਬ ਅਤੇ ਤੇਜਿੰਦਰਪਾਲ ਸਿੰਘ ਵੱਲੋਂ ਜਦੋਂ ਭਾਰਤੀ ਜਹਾਜ਼ ਨੂੰ ਅਗਵਾ ਕਰਕੇ ਪਾਕਿਸਤਾਨ ਲੈ ਜਾਂਦੇ ਨੇ ਤਾਂ ਉਹਨਾਂ ਨੂੰ ਦੋਸ਼ੀ ਕਰਾਰ ਦੇ ਕੇ ਸਜ਼ਾ ਦਿੱਤੀ ਜਾਂਦੀ ਹੈ। ਹੁਣ ਦੋਵੇਂ ਜਦੋਂ ਇਸ ਮਾਮਲੇ ਵਿੱਚ ਸਜ਼ਾ ਭੁਗਤ ਚੁੱਕੇ ਨੇ, ਪਰ ਦਿੱਲੀ ਦੀ ਪਟਿਆਲਾ ਹਾਊਸ ਕੋਰਟ ਵਿੱਚ ਉਹਨਾਂ ਨੂੰ ਫਿਰ ਤੋਂ ਸਲਾਖਾਂ ਪਿੱਛੇ ਭੇਜਣ ਲਈ ਸਿੱਖ ਵਿਰੋਧੀ ਖੇਡਾਂ ਖੇਡੀਆਂ ਜਾਂਦੀਆਂ ਨੇ। ਪਰ ਇੱਥੇ ਇਹਨਾਂ ਦੇ ਹੱਕ ਵਿੱਚ ਆ ਖਲੋਂਦੇ ਨੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ। ਕੈਪਟਨ ਅਮਰਿੰਦਰ ਸਿੰਘ ਨੇ ਛੱਤੀ ਸਾਲ ਪਹਿਲਾਂ ਇੰਡੀਅਨ ਏਅਰਲਾਈਨਸ ਦੇ ਜਹਾਜ਼ ਨੂੰ ਅਗਵਾ ਕਰਕੇ ਲਾਹੌਰ ਲਿਜਾਣ ਉੱਤੇ ਦੋਹਰੀ ਸਜ਼ਾ ਹੰਢਾਉਣ ਦੀਆਂ ਸਦਭਾਵਨਾ ਦਾ ਸਾਹਮਣਾ ਕਰਨ ਵਾਲੇ ਦੋ ਸਿੱਖਾਂ ਨੂੰ ਕਾਨੂੰਨੀ ਮਦਦ ਦੇਣ ਲਈ ਸੂਬੇ ਦੀ ਕਾਨੂੰਨੀ ਸਹਾਇਤਾ ਟੀਮ ਨੂੰ ਨਿਰਦੇਸ਼ ਜਾਰੀ ਕੀਤੇ ਨੇ। ਮੁੱਖ ਮੰਤਰੀ ਨੇ ਆਖਿਆ ਹੈ ਕਿ ਭਾਵੇਂ ਅਗਵਾ ਦੀ ਘਟਨਾ ਨਿੰਦਣਯੋਗ ਹੈ, ਪਰ ਉਸੇ ਅਪਰਾਧ ਲਈ ਪਾਕਿਸਤਾਨ ਵਿੱਚ ਉਮਰ ਕੈਦ ਭੁਗਤ ਚੁੱਕੇ ਦੋਵਾਂ ਸਿੱਖਾਂ ਖਿਲਾਫ ਮੁੜ ਕਾਨੂੰਨੀ ਕਾਰਵਾਈ ਦੀ ਕੋਸ਼ਿਸ਼ ਕਰਨਾ ਨਿਆਂ ਨਾਲ ਗੰਭੀਰ ਖਿਲਵਾੜ ਹੋਵੇਗਾ। ਉਹਨਾਂ ਨੇ ਕਿਹਾ ਹੈ ਕਿ ਇਹ ਦੋਹਰੀ ਸਜ਼ਾ ਦੇਣ ਦੇ ਬਰਾਬਰ ਹੈ। ਚੇਤੇ ਰਹੇ ਕਿ ਸ਼੍ਰੀਨਗਰ ਨੂੰ ਜਾਣ ਵਾਲਾ ਇੰਡੀਅਨ ਏਅਰਲਾਈਨਸ ਦਾ ਜਹਾਜ਼ ਇੱਕ ਸੌ ਸੱਤ ਯਾਤਰੀਆਂ ਅਤੇ ਜਹਾਜ਼ ਦੇ ਅਮਲੇ ਦੇ ਛੇ ਮੈਂਬਰਾਂ ਸਣੇ ਅਗਵਾ ਕਰਕੇ ਉੱਨੀ ਸੌ ਇਕਿਆਸੀ ਵਿੱਚ ਲਾਹੌਰ ਲਿਜਾਇਆ ਗਿਆ ਸੀ। ਭਾਰਤ ਵਿੱਚ ਸਿੱਖਾਂ ਨਾਲ ਕਿਵੇਂ ਮਤਰੇਆ ਵਿਵਹਾਰ ਕੀਤਾ ਜਾਂਦਾ ਹੈ, ਇਸ ਦੀ ਇੱਕ ਠੋਸ ਉਦਾਹਰਣ ਵੀ ਇਤਿਹਾਸ ਦੇ ਵਿੱਚ ਦਰਜ ਹੈ ਕਿ ਜਦੋਂ ਇੰਦਰਾ ਗਾਂਧੀ ਦੀ ਰਿਹਾਈ ਦੇ ਲਈ ਦੋ ਵਿਅਕਤੀਆਂ ਵੱਲੋਂ ਜਹਾਜ਼ ਅਗਵਾ ਕੀਤਾ ਜਾਂਦਾ ਹੈ ਤਾਂ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਇੰਦਰਾ ਗਾਂਧੀ ਉਹਨਾਂ ਨੂੰ ਯੂਪੀ ਅਤੇ ਬਿਹਾਰ ਵਿੱਚ ਵਿਧਾਇਕ ਦੀਆਂ ਟਿਕਟਾਂ ਦੇ ਕੇ ਨਿਵਾਜਦੀ ਹੈ ਤੇ ਦੂਜੇ ਪਾਸੇ ਸਿੱਖ ਮਰਿਆਦਾਵਾਂ ਦੇ ਸਨਮਾਨ ਲਈ ਅਤੇ ਆਪਣੇ ਹੱਕਾਂ ਲਈ ਜਦੋਂ ਸਿੱਖ ਨੌਜਵਾਨ ਜਹਾਜ਼ ਅਗਵਾ ਕਰਦੇ ਨੇ ਤਾਂ ਉਹਨਾਂ ਨੂੰ ਦੇਸ਼ ਧਰੋਹੀ ਦੱਸ ਕੇ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ, ਜਿਸ ਦਾ ਜ਼ਿਕਰ ਆਪਣੀ ਇੱਕ ਵਿਚਾਰ ਚਰਚਾ ਦੌਰਾਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵੱਲੋਂ ਵੀ ਕੀਤਾ ਗਿਆ ਸੀ।
ਪੰਡਤਾਂ ਦੇ ਘਰੇ ਜੰਮੀ ਲੜਕੀ, ਜਨਤਾ ਦੀਆਂ ਲੈ ਕੇ ਵੋਟਾਂ, ਹਿੰਦੁਸਤਾਨ ਦੀ ਬਣੀ ਪ੍ਰਾਈਮ ਮਿਨਿਸਟਰ ਬੀਬੀ ਇੰਦਰਾ ਗਾਂਧੀ। ਉਹਨੂੰ ਉੱਨੀ ਸੌ ਸਤੱਤਰ ਵਿੱਚ ਸਜ਼ਾ ਦਿੱਤੀ ਅਦਾਲਤ ਨੇ, ਭੁਗਤਣ ਵਾਸਤੇ ਜੇਲ੍ਹ ਵਿੱਚ ਗਈ। ਉਹਦੇ ਸਹਿਯੋਗੀ ਪਾਂਡੇ ਉਹਨਾਂ ਨੇ ਜਹਾਜ਼ ਅਗਵਾ ਕੀਤਾ। ਉਹਨੂੰ ਇੱਕ ਨੂੰ ਯੂਪੀ ਚ, ਇੱਕ ਨੂੰ ਬਿਹਾਰ ਚ ਅਸੈਂਬਲੀ ਦੀ ਟਿਕਟ। ਤੇ ਜੇ ਗੁਰੂ ਕੇ ਲਾਲਾ ਨੇ, ਗਜਿੰਦਰ ਸਿੰਘ ਹੋਣਾਂ ਨੇ ਤੇ ਉਹਦੇ ਸਾਥੀਆਂ ਨੇ ਜਹਾਜ਼ ਅਗਵਾ ਕਰ ਲਿਆ ਤੇ ਦੇਸ਼ ਨਿਕਾਲਾ।
ਬੇਸ਼ੱਕ ਕੈਪਟਨ ਅਮਰਿੰਦਰ ਸਿੰਘ ਨੇ ਜਹਾਜ਼ ਅਗਵਾ ਕਾਂਡ ਵਿੱਚ ਸਤਨਾਮ ਸਿੰਘ ਪਾਉਂਟਾ ਅਤੇ ਤੇਜਿੰਦਰਪਾਲ ਸਿੰਘ ਨਾਲ ਖਲੋਣ ਦਾ ਦਮ ਦਿਖਾਇਆ ਹੈ ਅਤੇ ਅਦਾਲਤ ਨੇ ਵੀ ਫਿਲਹਾਲ ਇਹਨਾਂ ਦੋਵਾਂ ਨੂੰ ਜ਼ਮਾਨਤ ਦੇ ਦਿੱਤੀ ਹੈ, ਪਰ ਫਿਰ ਵੀ ਛੱਤੀ ਸਾਲ ਬੀਤਣ ਤੋਂ ਬਾਅਦ ਗਾਹੇ ਬਗਾਹੇ ਸਰਕਾਰਾਂ ਅਤੇ ਸਰਕਾਰਾਂ ਦੇ ਇਸ਼ਾਰੇ ਉੱਤੇ ਕੰਮ ਕਰਨ ਵਾਲਾ ਪ੍ਰਸ਼ਾਸਨ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਫਸਾਉਣ ਦੀਆਂ ਕੋਸ਼ਿਸ਼ਾਂ ਕਰਦਾ ਰਹਿੰਦਾ ਹੈ। ਹੁਣ ਤਾਜ਼ੇ ਮਾਮਲੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਹਾਈਜੈਕਰ ਸਤਨਾਮ ਸਿੰਘ ਪਾਉਂਟਾ ਸਾਹਿਬ।
ਤੇ ਇਹਨਾਂ ਨੇ ਸਾਡੇ ਤੇ ਨਵੇਂ ਸਿਰਿਓਂ ਇੱਕ ਸੌ ਬਾਈ ਏ ਦੇਸ਼ ਧਰੋਹ ਦਾ, ਇੱਕ ਸੌ ਬਾਈ ਦੇਸ਼ ਵਿਰੁੱਧ ਬਗਾਵਤ ਦਾ, ਇੱਕ ਸੌ ਚੌਵੀ ਏ, ਇੱਕ ਸੌ ਵੀਹ ਬੀ ਦੇ ਤਹਿਤ ਸੈਡੀਸ਼ਨ ਦਾ ਕੇਸ ਪਾ ਕੇ ਸਾਡੇ ਤੇ ਸਪਲੀਮੈਂਟਰੀ ਜਿਹੜਾ ਹੈ ਚਾਰਜਿੰਗ ਜਿਹੜੀ ਹੈ ਇਹਨਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਲਗਾਈ ਤੇ ਦੋ ਤੀਹ ਅਗਸਤ ਉੱਨੀ ਸੌ ਵੀਹ ਸੌ ਬਾਰਾਂ ਨੂੰ ਸਾਡੇ ਗੈਰ ਜ਼ਮਾਨਤੀ ਵਾਰੰਟ ਜਾਰੀ ਕਰਤੇ ਗਏ ਸਨ।
ਜੀ। ਜੀ। ਜੀ।
ਤੋਂ ਉਸ ਤੋਂ ਬਾਅਦ ਅਸੀਂ ਦਸੰਬਰ ਦੇ ਵਿੱਚ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਇਸ ਇਹ ਜਿਹੜਾ ਸਾਡੇ ਤੇ ਕੇਸ ਨਜਾਇਜ਼ ਪਾਇਆ ਗਿਆ, ਸਾਡਾ ਕੇਸ ਇਸ ਨੂੰ ਕੇਸ ਨੂੰ ਜਿਹੜੀ ਖਤਮ ਕੀਤਾ ਜਾਵੇ, ਇਹ ਕੁਐਸ਼ ਕੀਤਾ ਜਾਵੇ।
ਜੀ।
ਤੇ ਪੰਜ ਸਾਲ ਮੁਕੱਦਮਾ ਚੱਲਦਾ ਰਿਹਾ, ਪੰਜ ਸਾਲ ਜਿਹੜਾ ਨਾ ਫਿਰ ਅਖੀਰ ਦੇ ਵਿੱਚ ਵੀਹ ਮਈ ਨੂੰ ਹੁਣ ਆ ਕੇ ਹਾਈ ਕੋਰਟ ਦੇ ਜੱਜ ਨੇ ਕਿਹਾ ਵੀ ਇਹਨੂੰ ਮੈਂ ਖਤਮ ਨਹੀਂ ਕਰ ਸਕਦਾ, ਇਸ ਨੂੰ ਮੈਂ ਰਿਜੈਕਟ ਵੀ ਨਹੀਂ ਕਰਨਾ ਚਾਹੁੰਦਾ, ਤੇ ਤੁਸੀਂ ਜਾ ਕੇ ਲੋਅਰ ਕੋਰਟ ਦੇ ਵਿੱਚ ਪ੍ਰੋਸੀਡਿੰਗ ਕਰੋ ਤੇ ਅਠਾਰਾਂ ਜੁਲਾਈ ਨੂੰ ਅਪੀਅਰ ਹੋਵੋ।
ਜੀ।
ਸਾਡੀਆਂ ਨੇ ਗੈਰ ਜ਼ਮਾਨਤੀ ਜਿਹੜੇ ਸਨ ਜਿਹੜੀਆਂ ਉਹ ਰੱਦ ਕਰਤੀਆਂ ਸਨ।
ਜੀ।
ਅਠਾਰਾਂ ਨੂੰ ਅਸੀਂ ਜਦੋਂ ਅਪੀਅਰ ਹੋਏ ਆਪਣੇ ਵਕੀਲਾਂ ਦੇ ਨਾਲ, ਉਹਨਾਂ ਨੇ ਸਾਨੂੰ ਸਾਡੇ ਵਕੀਲਾਂ ਦੀ ਰਾਏ ਸੁਣਨ ਤੋਂ ਬਾਅਦ ਕਿਹਾ ਦੋ ਦਿਨ ਦੀ ਇੱਕ ਅੰਤਰਿਮ ਜ਼ਮਾਨਤ ਦੇ ਦਿੱਤੀ ਗਈ ਸੀ।
ਜੀ। ਜੀ।
ਫਿਰ ਵੀਹ ਤਰੀਕ ਨੂੰ ਅਸੀਂ ਦੁਬਾਰਾ ਪੇਸ਼ ਹੋਏ। ਉਸ ਵੇਲੇ ਇਹਨਾਂ ਨੇ ਲਈ ਸੀ ਸਾਡੇ ਕੋਲ ਦੋ ਦੋ ਲੱਖ ਦੀ ਇੱਕ ਇੱਕ ਜ਼ਮਾਨਤ।
ਜੀ।
ਤੇ ਵੀਹ ਤਰੀਕ ਨੂੰ ਅਸੀਂ ਫਿਰ ਅਪੀਅਰ ਹੋਏ, ਜਦ ਸਾਨੂੰ ਫਿਰ ਬੁਲਾਇਆ ਗਿਆ ਸੀ।
ਜੀ।
ਤੇ ਹੁਣ ਇਹਨਾਂ ਨੇ ਕਿਹਾ ਵੀ ਜਿਹੜੀ ਹੈ ਇਕੱਤੀ ਜੁਲਾਈ ਤੱਕ ਜਿਹੜਾ ਸਾਨੂੰ ਟਾਈਮ ਦਿੱਤਾ ਗਿਆ ਤੇ ਬੇਲ ਜਿਹੜੀ ਹੈ ਉਹ ਗ੍ਰਾਂਟਡ ਕਰ ਦਿੱਤੀ ਗਈ ਹੈ। ਕਿਹਾ ਵੀ ਇੱਕ ਇੱਕ ਬੰਦਾ ਦੋ ਦੋ ਲੱਖ ਦੀਆਂ ਦੋ ਦੋ ਜ਼ਮਾਨਤਾਂ ਜਿਹੜੀਆਂ ਨੇ ਇਕੱਤੀ ਜੁਲਾਈ ਨੂੰ ਦੇਣ।
ਕੈਪਟਨ ਸਰਕਾਰ ਵੱਲੋਂ ਵੀ ਤੁਹਾਨੂੰ ਮਦਦ ਦੇਣ ਦਾ ਵਾਅਦਾ ਕੀਤਾ ਗਿਆ ਹੈ, ਤੇ ਕੀ ਕਹੋਗੇ ਤੁਸੀਂ ਕੈਪਟਨ ਸਰਕਾਰ ਬਾਰੇ?
ਅਸੀਂ ਕਹਿੰਦੇ ਹਾਂ ਕਿ ਅਸੀਂ ਕੈਪਟਨ ਸਾਹਿਬ ਨੇ ਜੋ ਮਤਲਬ ਕਿ ਅਖਬਾਰ ਸਟੇਟਮੈਂਟ ਦਿੱਤੀ ਹੈ ਉਹਦਾ ਸਵਾਗਤ ਕਰਦੇ ਹਾਂ, ਪਰ ਹਾਲੇ ਸਾਨੂੰ ਮਤਲਬ ਕਿ ਕਿਸੇ ਚੀਜ਼ ਦੀ ਮਤਲਬ ਕਿ ਕੋਈ ਮਤਲਬ ਕਿ ਨਾ ਅਸੀਂ ਇਹਨਾਂ ਕੋਲੋਂ ਮਤਲਬ ਕਿ ਮਦਦ ਦੀ ਕੋਈ ਗੱਲ ਨਹੀਂ ਸੋਚੀ ਹਾਲੇ, ਤੇ ਨਾ ਹੀ ਹਾਲੇ ਸਾਡਾ ਕੋਈ ਵਿਚਾਰ ਹੈ ਇਹਦੇ ਬਾਰੇ।
ਜੀ। ਜੀ। ਜੀ।
ਜਿਸ ਵੇਲੇ ਕੋਈ ਐਸੀ ਕੋਈ ਵਿਚਾਰ ਹੋਇਆ ਤੇ ਸਾਰੀ ਜਥੇਬੰਦੀ ਜਿਹੜੀ ਹੈ ਬੈਠ ਕੇ ਵਿਚਾਰ ਕਰੇਗੀ।